ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਸੋ ਦੋਸਤੋ, ਡੀਏ ਨੂੰ ਲੈ ਕੇ ਮਾਨਯੋਗ ਸੁਪਰੀਮ ਕੋਰਟ ਨੇ 16 ਮਈ ਨੂੰ ਇੱਕ ਅਹਿਮ ਫੈਸਲਾ ਸੁਣਾਇਆ। ਇਸ ਫੈਸਲੇ ਦੇ ਤਹਿਤ ਕੀ ਕੀ ਮੁਲਾਜ਼ਮਾਂ ਨੂੰ ਫਾਇਦਾ ਹੋਣ ਵਾਲਾ ਹੈ, ਪੈਨਸ਼ਨ ਨੂੰ ਕੀ ਕੀ ਫਾਇਦੇ ਇਸ ਮਾਨਯੋਗ ਸੁਪਰੀਮ ਕੋਰਟ ਦੇ ਹੁਕਮ ਤੋਂ ਬਾਅਦ ਹੋਣ ਵਾਲੇ ਨੇ, ਰਾਜ ਸਰਕਾਰ ਨੂੰ ਕੀ ਕੀ ਕੁਝ ਸੁਪਰੀਮ ਕੋਰਟ ਨੇ ਦਿਸ਼ਾ ਨਿਰਦੇਸ਼ ਦਿੱਤੇ ਹਨ ਅਤੇ ਪੰਜਾਬ ਜਾਂ ਜਿੰਨੇ ਵੀ ਦੂਜੇ ਰਾਜ ਨੇ ਉਹਨਾਂ ਦੇ ਮੁਲਾਜ਼ਮ ਦੇ ਲਈ ਕਿੰਨੀ ਕੁ ਵੱਡੀ ਖੁਸ਼ਖਬਰੀ ਹੈ, ਇਹ ਸਾਰੀ ਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਕੀ ਫੈਸਲਾ ਸੁਣਾਇਆ ਗਿਆ ਤੇ ਰਾਜ ਸਰਕਾਰ ਦੇ ਵੱਲੋਂ ਇਸ ਤੋਂ ਬਾਅਦ ਕੀ ਇਹਨਾਂ ਹੁਕਮਾਂ ਨੂੰ ਮੰਨਣਾ ਜ਼ਰੂਰੀ ਹੋ ਗਿਆ ਹੈ ਜਾਂ ਸਰਕਾਰ ਦੇ ਵੱਲੋਂ ਇਹਨਾਂ ਹੁਕਮਾਂ ਨੂੰ ਮੰਨਣ ਦੇ ਵਿੱਚ ਹਲੇ ਵੀ ਕੋਈ ਦੇਰੀ ਕੀਤੀ ਜਾਊਗੀ? ਡੀਏ ਨੂੰ ਲੈ ਕੇ ਮਾਨਯੋਗ ਸੁਪਰੀਮ ਕੋਰਟ ਨੇ ਪਿਛਲੇ ਦਿਨੀ ਇੱਕ ਅਹਿਮ ਫੈਸਲਾ ਸੁਣਾਇਆ। ਬਹੁਤ ਸਾਰੀਆਂ ਮੁਲਾਜ਼ਮ ਜਥੇਬੰਦੀਆਂ ਦਾ ਇਹ ਕਹਿਣਾ ਹੈ ਕਿ ਮਾਨਯੋਗ ਸੁਪਰੀਮ ਕੋਰਟ ਦੀ ਇੱਕ ਲੈਂਡਮਾਰਕ ਜਜਮੈਂਟ ਉਸ ਦਿੱਤੀ ਗਈ ਹੈ ਸੁਪਰੀਮ ਕੋਰਟ ਦੇ ਵੱਲੋਂ। ਸੋ ਦੋਸਤੋ, ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਸੁਪਰੀਮ ਕੋਰਟ ਨੇ ਜਿਹੜੀ ਵੈਸਟ ਬੰਗਾਲ ਦੀ ਸਰਕਾਰ ਨੂੰ ਇੱਕ ਹੁਕਮ ਜਾਰੀ ਕੀਤਾ ਹੈ ਕਿ ਜਿਹੜਾ ਤੁਸੀਂ ਪੈਂਡਿੰਗ ਡੀਏ ਮੁਲਾਜ਼ਮਾਂ ਦਾ 25% ਉਸ ਨੂੰ ਤੁਰੰਤ ਬਹਾਲ ਕਰੋ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਮਾਨਯੋਗ ਸੁਪਰੀਮ ਕੋਰਟ ਨੇ ਇਹ ਜੋ ਸਮਾਂ ਦਿੱਤਾ ਹੈ ਪੈਂਡਿੰਗ ਡੀਏ ਨੂੰ ਲੈ ਕੇ, ਜੋ ਹੈ 25% ਡੀਏ ਮੁਲਾਜ਼ਮਾਂ ਦਾ ਦਿੱਤਾ ਜਾਵੇ, ਉਹ ਸਿਰਫ ਤੇ ਸਿਰਫ ਰਾਜ ਸਰਕਾਰ ਨੂੰ 3 ਮਹੀਨਿਆਂ ਦਾ ਜਿਹੜਾ ਸਮਾਂ ਦਿੱਤਾ ਹੈ, ਜਿਹੜਾ ਸਰਕਾਰ ਨੂੰ ਦਿੱਤਾ ਹੈ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਹ ਕਾਫੀ ਮਹੱਤਵਪੂਰਨ ਲੈਂਡਮਾਰਕ ਜਜਮੈਂਟ ਹੈ। ਇਹ ਜਜਮੈਂਟ ਕਿੰਨਾ ਕੁ ਦੂਜੇ ਰਾਜਾਂ ਦੇ ਉੱਤੇ ਪ੍ਰਭਾਵਿਤ ਪਵੇਗੀ, ਇਸ ਦੇ ਨਾਲ ਕੀ ਕੁਝ ਅਸਰ ਨਜ਼ਰ ਆਏਗਾ, ਪੰਜਾਬ ਸਰਕਾਰ ਦੀ ਜਿਹੜੀ ਹੈ ਸਰਕਾਰ ਨੂੰ ਇਸ ਦੇ ਨਾਲ ਕੀ ਕੁਝ ਆਪਣੇ ਮੁਲਾਜ਼ਮਾਂ ਨੂੰ ਡੀਏ ਦੀ ਰਿਕਾਰਡਿੰਗ ਦੇਣਾ ਪਵੇਗਾ। ਸੋ ਦੋਸਤੋ, ਦੱਸ ਦਈਏ ਕਿ 2022 ਦੇ ਵਿੱਚ ਕੋਲਕਾਤਾ ਹਾਈ ਕੋਰਟ ਦੇ ਵਿੱਚ ਵੈਸਟ ਬੰਗਾਲ ਦੇ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਗਿਆ ਸੀ। ਜਿਹੜੇ ਮੁਲਾਜ਼ਮਾਂ ਨੇ ਉਹਨਾਂ ਨੂੰ ਇਹ ਕਿਹਾ ਗਿਆ ਸੀ ਕਿ ਉਹਨਾਂ ਨੂੰ ਸੈਂਟਰ ਸਰਕਾਰ ਜਿੰਨਾ ਡੀਏ ਦਿੰਦੀ ਹੈ 55% ਦੇ ਹਿਸਾਬ ਦੇ ਨਾਲ ਹੀ ਉਹਨਾਂ ਨੂੰ ਵੀ ਹਰ ਵਾਰ ਜੋ ਡੀਏ ਹੈ ਉਹ 55% ਦਿੱਤਾ ਜਾਊਗਾ। ਪਰ ਸਰਕਾਰ ਦੇ ਵੱਲੋਂ ਡੀਏ ਦੇਣ ਦੇ ਵਿੱਚ ਕਾਫੀ ਦੇਰੀ ਕੀਤੀ ਗਈ ਆ ਤੇ ਕਾਫੀ ਜ਼ਿਆਦਾ ਜਿਹੜੀਆਂ ਮੀਟਿੰਗਾਂ ਤੋਂ ਬਾਅਦ ਜਾਂ ਕਹਿ ਲਈਏ ਕਿ ਪੇਸ਼ੀਆਂ ਤੋਂ ਬਾਅਦ ਸੁਪਰੀਮ ਕੋਰਟ ਨੇ ਜੋ ਫੈਸਲਾ ਹੈ ਵੈਸਟ ਬੰਗਾਲ ਦੀ ਸਰਕਾਰ ਨੂੰ ਆਪਣਾ ਹੁਕਮ ਸੁਣਾਇਆ ਅਤੇ ਕਿਹਾ ਹੈ ਕਿ 25% ਡੀਏ ਜੋ ਮੁਲਾਜ਼ਮਾਂ ਦਾ ਕਾਫੀ ਲੰਮੇ ਸਮੇਂ ਤੋਂ ਅਟਕ ਰਿਹਾ ਸੀ, ਉਹਨਾਂ ਨੂੰ ਤੁਰੰਤ ਬਹਾਲ ਕੀਤਾ ਜਾਵੇ। 3 ਮਹੀਨਿਆਂ ਦਾ ਸਮਾਂ ਸਰਕਾਰ ਨੂੰ ਦਿੱਤਾ ਗਿਆ ਹੈ ਕਿ ਉਹ ਆਪਣੇ ਮੁਲਾਜ਼ਮਾਂ ਦਾ ਡੀਏ 3 ਮਹੀਨਿਆਂ ਦੇ ਅੰਦਰ ਅੰਦਰ ਉਹਨੂੰ ਬਹਾਲ ਕਰਕੇ ਮੁਲਾਜ਼ਮਾਂ ਨੂੰ ਉਹਨਾਂ ਦਾ ਬਣਦਾ ਹੱਕ ਜੋ ਹੈ ਪੈਨਸ਼ਨਰਸ ਨੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ। ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੇ ਵਾਂਗ ਬਰਾਬਰ ਡੀਏ ਦਿੱਤਾ ਜਾਵੇ। ਜੇਕਰ ਗੱਲ ਕਰੀਏ ਮਾਨਯੋਗ ਸੁਪਰੀਮ ਕੋਰਟ ਦੇ ਇਸ ਆਰਡਰ ਦੀ, ਤਾਂ ਫਿਰ ਜਿੱਥੇ ਤੱਕ ਜਿਹੜਾ ਇਹ ਕੇਸ ਪਹੁੰਚਿਆ ਜੀ, ਕਿਵੇਂ ਕਿ 2022 ਦੇ ਵਿੱਚ ਫੈਸਲਾ ਆਉਣ ਤੋਂ ਬਾਅਦ ਵੈਸਟ ਬੰਗਾਲ ਦੀ ਸਰਕਾਰ ਦੇ ਵੱਲੋਂ ਸੁਪਰੀਮ ਕੋਰਟ ਦਾ ਰੁਖ ਕੀਤਾ ਜਾਂਦਾ ਹੈ। ਇਹ ਦਲੀਲ ਦਿੱਤੀ ਜਾਂਦੀ ਹੈ ਕਿ ਜਿਹੜਾ ਡੀਏ ਹੈ, ਉਸ ਨੂੰ ਤੁਰੰਤ ਜਿਹੜਾ ਬਹਾਲ ਕੀਤਾ ਜਾਵੇ, ਪਰ ਸਰਕਾਰ ਦੇ ਵੱਲੋਂ ਇੱਕ ਲਾਰਾ ਲਾਇਆ ਜਾਂਦਾ ਹੈ ਤੇ ਕਿਹਾ ਜਾਂਦਾ ਹੈ ਕਿ ਸਰਕਾਰ ਦਾ ਖਜ਼ਾਨਾ ਹਜੇ ਵੀ ਖਾਲੀ ਹੈ। ਵੈਸਟ ਬੰਗਾਲ ਦੀ ਸਰਕਾਰ ਦੇ ਉੱਤੇ ਇਸ ਨਾਲ ਕਾਫੀ ਜ਼ਿਆਦਾ ਬੋਝ ਪਵੇਗਾ, ਪਰ ਮੁਲਾਜ਼ਮਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਰੋਜ਼ਮੱਰਾ ਦੀ ਜ਼ਿੰਦਗੀ ਜਿਉਣ ਦੇ ਲਈ ਮਹਿੰਗਾਈ ਦੇ ਨਾਲ ਲੜਨਾ ਪੈ ਰਿਹਾ ਹੈ। ਇਸ ਦੇ ਲਈ ਉਹਨਾਂ ਨੂੰ ਉਹਨਾਂ ਦਾ ਬਣਦਾ ਜੋ ਡੀਏ ਹੈ, ਉਹ ਦਿੱਤਾ ਜਾਣਾ ਚਾਹੀਦਾ ਹੈ। ਇਹ ਬਹੁਤ ਹੀ ਜ਼ਰੂਰੀ ਹੋ ਗਿਆ ਹੈ। ਵੈਸਟ ਬੰਗਾਲ ਦੀ ਸਰਕਾਰੀ ਜਿਹੜੇ ਜਿੰਨੇ ਵੀ ਕਰਮਚਾਰੀ ਨੇ, ਉਹਨਾਂ ਨੂੰ 25% ਡੀਏ, ਜਿਸ ਨੂੰ ਮਹਿੰਗਾਈ ਭੱਤਾ ਕਿਹਾ ਜਾਂਦਾ ਹੈ, ਉਹ ਦੇਣ ਦਾ ਹੁਕਮ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਦਿੱਤਾ ਗਿਆ ਹੈ। 16 ਮਈ 2025 ਨੂੰ ਸੁਪਰੀਮ ਕੋਰਟ ਨੇ ਵੈਸਟ ਜਿਹੜੀ ਕਿ ਮੰਗਾਂ ਸਰਕਾਰ ਨੂੰ ਆਪਣੇ ਸਰਕਾਰੀ ਕਰਮਚਾਰੀਆਂ ਤੇ ਪੈਨਸ਼ਨਰਸ ਨੂੰ 25% ਮਹਿੰਗਾਈ ਭੱਤਾ ਦੇਣ ਦਾ ਹੁਕਮ ਦਿੱਤਾ ਹੈ। ਇਹ ਰਕਮ ਜਿਹੜੀ ਹੈ 41,770 ਕਰੋੜ ਦੇ ਲਗਭਗ ਜੋ ਕੁੱਲ ਬਕਾਇਆ ਉਹ ਦੇਣਾ ਬਣਦਾ ਹੈ ਸਰਕਾਰ ਦੇ ਵੱਲੋਂ, ਪਰ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ 25% ਯਾਨੀ ਕਿ 10,443 ਕਰੋੜ ਦੇ ਲਗਭਗ ਜੋ ਬਕਾਇਆ ਰਕਮ ਹੈ, ਅਗਲੇ 3 ਮਹੀਨਿਆਂ ਦੇ ਵਿੱਚ ਜਮ੍ਹਾਂ ਕਰਾਉਣੀ ਜ਼ਰੂਰੀ ਹੋ ਗਈ ਹੈ, ਤਾਂ ਜੋ ਜਿੰਨੇ ਵੀ ਸਰਕਾਰੀ ਮੁਲਾਜ਼ਮ ਨੇ ਜਾਂ ਪੈਨਸ਼ਨਰਸ ਨੇ, ਉਹਨਾਂ ਨੂੰ ਉਹਨਾਂ ਦਾ 25% ਡੀਏ ਹੈ ਉਹ ਦਿੱਤਾ ਜਾਵੇ। ਇਹ ਫੈਸਲਾ 2006 ਤੋਂ 2015 ਤੱਕ ਦੇ ਬਕਾਇਆ ਡੀਏ ਨੂੰ ਲੈ ਕੇ ਹੋਇਆ ਹੈ, ਜਿਸ ਦੇ ਵਿੱਚ ਕੋਰਟ ਨੇ ਸਰਕਾਰ ਦੀ ਵਿੱਤੀ ਜੋ ਉਹਨਾਂ ਦੀ ਸਥਿਤੀ ਸੀ ਦੀ ਦਲੀਲ ਜਿਹੜੀ ਕਰਾਰ ਦਿੱਤਾ ਹੈ। ਪੱਛਮੀ ਜਿਹੜੀ ਬੰਗਾਲ ਦੀ ਜਿਹੜੀ ਹੈ ਸਰਕਾਰੀ ਕਰਮਚਾਰੀਆਂ ਨੂੰ 25% ਮਹਿੰਗਾਈ ਭੱਤਾ ਦੇਣ ਦੇ ਮਾਮਲੇ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਦੇ ਬੈਂਚ ਜਿਹੜੇ ਜਿਸ ਦੇ ਵਿੱਚ ਜਸਟਿਸ ਸੰਜੇ ਅਤੇ ਜਸਟਿਸ ਸੰਦੀਪ ਮਹਿਤਾ ਸ਼ਾਮਿਲ ਸਨ, ਇਹ ਅਮਿਤ ਕੋ ਜਿਹੜਾ ਕਿ ਅੰਤਿਮ ਹੁਕਮ ਜਾਰੀ ਕੀਤਾ ਹੈ। ਇਹ ਫੈਸਲਾ 16 ਮਈ 2025 ਨੂੰ ਆਇਆ, ਜਿਸ ਦੇ ਵਿੱਚ ਰਾਜ ਸਰਕਾਰ ਨੂੰ 3 ਮਹੀਨਿਆਂ ਦੇ ਅੰਦਰ ਅੰਦਰ 10,443 ਕਰੋੜ ਰੁਪਏ ਦੇ ਲਗਭਗ ਰਕਮ ਜਮ੍ਹਾਂ ਕਰਵਾਉਣ ਦਾ ਹੁਕਮ ਦਿੱਤਾ ਹੈ। ਇਹ ਰਕਮ 2006 ਤੋਂ 2015 ਤੱਕ ਦੇ ਬਕਾਏ ਜੋ ਡੀਏ ਉਹਦਾ 25% ਰਕਮ ਬਣਦੀ ਹੈ। ਹੁਣ ਇਸ ਨੂੰ ਪੂਰੀ ਡਿਟੇਲ ਦੇ ਨਾਲ ਦੱਸਦੇ ਹਾਂ ਕੀ ਹੈ ਪੂਰਾ ਮਾਮਲਾ, ਜਿਸ ਦੇ ਤਹਿਤ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਪੱਛਮੀ ਬੰਗਾਲ ਦੇ ਜੋ ਕਰਮਚਾਰੀ ਨੇ, ਉਹਨਾਂ ਨੂੰ 55% ਜੋ ਕਿ ਸੈਂਟਰ ਸਰਕਾਰ ਨੇ ਸਰਕਾਰ ਜਿਹੜੀ ਕਿ ਕਰਮਚਾਰੀਆਂ ਦੇ ਬਰਾਬਰ ਡੀਏ ਉਹ ਦਿੱਤਾ ਜਾਊਗਾ, ਜਿਸ ਦੇ ਤਹਿਤ 25% ਅਗਲੇ 3 ਮਹੀਨਿਆਂ ਦੇ ਵਿੱਚ ਦੇਣ ਦਾ ਹੁਕਮ ਰਾਜ ਸਰਕਾਰ ਦੇ ਵੱਲੋਂ ਕੀਤਾ ਗਿਆ ਹੈ। ਇਹ ਹੁਕਮ ਜੋ ਹੈ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਤੋਂ ਬਾਅਦ ਹੀ ਸਰਕਾਰ ਨੇ ਲਿਆ ਹੈ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਕੇਸ ਦੀ ਜੋ ਸੁਣਵਾਈ ਸੀ, ਜਸਟਿਸ ਸੰਜੇ ਜਿਹੜੇ ਅਤੇ ਜਸਟਿਸ ਜਿਹੜਾ ਕਿ ਮਹਿਤਾ ਕਰ ਰਹੇ ਸਨ ਤੇ ਉਹਨਾਂ ਨੇ ਕਿਹਾ ਕਿ ਕੇਸ ਦੀ ਜੋ ਅਗਲੀ ਤਰੀਕ ਹੈ, ਅਗਲੀ ਸੁਣਵਾਈ ਹੈ, ਉਹ ਅਗਸਤ 2025 ਦੇ ਵਿੱਚ ਰੱਖੀ ਹੈ। ਜੇਕਰ ਡੀਏ ਦੀ ਗੱਲ ਕਰੀਏ ਤਾਂ ਵੈਸਟ ਬੰਗਾਲ ਦੇ ਵਿੱਚ ਮੁਲਾਜ਼ਮ ਇਸ ਸਮੇਂ ਸਿਰਫ ਜਿਹੜਾ ਕਿ 18% ਡੀਏ ਲੈ ਰਹੇ ਨੇ। ਜੇਕਰ ਕੇਂਦਰ ਸਰਕਾਰ ਨੇ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਉਹ ਇਸ ਵਕਤ 55% ਡੀਏ ਲੈ ਰਹੇ ਹਨ। ਆਪਣੀ ਬੇਸਿਕ ਪੈਨਸ਼ਨ ਅਤੇ ਸੈਲਰੀ ਦੇ ਅਕੋਰਡਿੰਗ ਹੀ ਹਰ ਕਰਮਚਾਰੀ ਨੂੰ ਉਹਨਾਂ ਦਾ ਡੀਏ ਹੈ ਉਹ ਦਿੱਤਾ ਜਾਂਦਾ ਹੈ। 18% ਡੀਏ ਦੇ ਵਿੱਚੋਂ ਜਿਹੜਾ 4% ਡੀਏ ਵੈਸਟ ਬੰਗਾਲ ਦੇ ਮੁਲਾਜ਼ਮਾਂ ਨੂੰ ਦਿੱਤਾ ਜਾ ਰਿਹਾ, ਉਹ ਸਿਰਫ ਸਿਰਫ ਜਿਹੜਾ ਅਪ੍ਰੈਲ 2025 ਦੇ ਵਿੱਚ ਹੀ ਉਹਨਾਂ ਨੂੰ ਨਸੀਬ ਹੋਇਆ ਹੈ। ਮਾਨਯੋਗ ਸੁਪਰੀਮ ਕੋਰਟ ਨੇ ਇਹ ਜੋ ਹੁਕਮ ਹੈ ਉਹ ਜਿਹੜਾ ਕਿ ਚੇਤਾਵਨੀ ਜਿਹੜੀ ਹੈ ਦਿੱਤੀ ਹੈ ਵੈਸਟ ਬੰਗਾਲ ਦੀ ਸਰਕਾਰ ਨੂੰ ਅਤੇ ਕਿਹਾ ਹੈ ਕਿ ਅਗਲੇ 3 ਮਹੀਨਿਆਂ ਦੇ ਵਿੱਚ ਜੋ ਵੀ ਪੈਂਡਿੰਗ ਡੀਏ ਹੈ ਮੁਲਾਜ਼ਮਾਂ ਦਾ, ਉਹ ਤੁਰੰਤ ਉਹਨਾਂ ਨੂੰ ਦਿੱਤਾ ਜਾਵੇ। ਇਹ ਅਹਿਮ ਅਤੇ ਜਿਹੜੀ ਕਿ ਲੈਂਡਮਾਰਕ ਜਜਮੈਂਟ ਹੈ, ਲੈਂਡਮਾਰਕ ਜਿਹੜੀ ਜਜਮੈਂਟ ਹੈ, ਕਿਉਂ ਪੂਰੇ ਦੇਸ਼ ਦੇ ਵਿੱਚ ਜਿੰਨੀਆਂ ਵੀ ਸਰਕਾਰਾਂ ਨੇ ਜਾਂ ਕੋਰਟਸ ਨੇ, ਉਹਨਾਂ ਦੇ ਲਈ ਕਿਉਂ ਅਹਿਮ ਹੋ ਗਿਆ ਹੈ? ਮਾਨਯੋਗ ਸੁਪਰੀਮ ਕੋਰਟ ਤੋਂ ਹੀ ਜਿਹੜੀ ਹੈ ਡਾਇਰੈਕਸ਼ਨ ਜਾਂ ਇਹ ਕਹਿ ਲਈਏ ਕਿ ਦਿਸ਼ਾ ਨਿਰਦੇਸ਼ਾਂ ਤੋਂ ਬਾਅਦ ਹੀ ਜਿਹੜਾ ਉਹ ਅੱਗੇ ਕੋਈ ਕਾਰਵਾਈ ਕਰ ਸਕਦੇ ਆ। ਸੁਪਰੀਮ ਕੋਰਟ ਨੇ ਅਗਰ ਜਿਹੜੀ ਵੈਸਟ ਬੰਗਾਲ ਦੇ ਵਿੱਚ ਇਹ ਜਿਹੜੀ ਡਾਇਰੈਕਸ਼ਨ ਦਿੱਤੀ ਹੈ, ਦਿਸ਼ਾ ਨਿਰਦੇਸ਼ਾਂ ਦੇ ਵਿੱਚ ਜਿਹੜਾ ਹੈ ਪੈਂਡਿੰਗ ਡੀਏ ਮੁਲਾਜ਼ਮਾਂ ਦਾ ਉਹ ਹਾਲ ਜਿਹੜਾ ਕਿ ਹੱਲ ਕਰੋ, ਤਾਂ ਇਸ ਫੈਸਲੇ ਦਾ ਅਸਰ ਬਾਕੀ ਰਾਜਾਂ ਦੀਆਂ ਸਰਕਾਰਾਂ ਤੇ ਵੀ ਪੈਣਾ ਲਾਜ਼ਮੀ ਹੋਵੇਗਾ। ਜੇਕਰ ਹੁਣ ਗੱਲ ਕਰੀਏ ਤਾਂ ਪੰਜਾਬ ਦੀ, ਤਾਂ ਪੰਜਾਬ ਦੇ ਵਿੱਚ ਮੁਲਾਜ਼ਮਾਂ ਨੂੰ ਜਾਂ ਪੈਨਸ਼ਨਰਸ ਨੂੰ ਉਹਨਾਂ ਨੂੰ ਸਿਰਫ 42% ਡੀਏ ਦਿੱਤਾ ਜਾ ਰਿਹਾ ਹੈ, ਪਰ ਕੇਂਦਰ ਦੇ ਸਰਕਾਰ ਦੇ ਜਿਹੜੇ ਮੁਲਾਜ਼ਮ ਅਤੇ ਪੈਨਸ਼ਨਰਸ 55% ਡੀਏ ਲੈ ਰਹੇ ਨੇ। ਇਸ ਵਕਤ ਜੋ ਜਾਣਕਾਰੀ ਆਈ ਹੈ ਕਿ ਇਹ ਕਾਫੀ ਜੋ ਜਿਹੜੀ ਸਟੇਟਮੈਂਟ ਹੈ ਸੁਪਰੀਮ ਕੋਰਟ ਦੇ ਵੱਲੋਂ ਜਿਹੜੀ ਵੈਸਟ ਬੰਗਾਲ ਦੀ ਸਰਕਾਰ ਨੂੰ ਦਿੱਤੀ ਗਈ ਹੈ, ਤਾਂ ਜੋ ਜਿਹੜੀ ਚੇਤਾਵਨੀ ਦਿੱਤੀ ਗਈ ਹੈ, ਜੋ ਹੁਕਮ ਦਿੱਤਾ ਗਿਆ ਵੈਸਟ ਬੰਗਾਲ ਦੀ ਸਰਕਾਰ ਨੂੰ, ਇਸ ਦੇ ਨਾਲ ਪੰਜਾਬ ਦੇ ਮੁਲਾਜ਼ਮਾਂ ਅਤੇ ਪੈਨਸ਼ਨਰ ਲਈ ਇੱਕ ਅਹਿਮ ਜਿਹੜੀ ਕਿ ਉਮੀਦ ਦੀ ਕਿਰਨ ਜਾਗੀ ਹੈ ਅਤੇ ਇਹ ਵੀ ਉਮੀਦ ਕਰਦੇ ਹਨ ਕਿ ਉਹਨਾਂ ਨੂੰ ਵੀ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੇ ਵਾਂਗ 55% ਡੀਏ ਜੋ ਹੈ ਸਰਕਾਰ ਦੇ ਵੱਲੋਂ ਸਿਰਫ ਤੇ ਸਿਰਫ 42% ਜਿਹੜਾ ਦਿੱਤਾ ਜਾ ਰਿਹਾ ਰਾਜ ਸਰਕਾਰ ਦੇ ਵੱਲੋਂ, ਉਹਨਾਂ ਨੂੰ ਉਮੀਦ ਜਾਗੀ ਹੈ ਕਿ 55% ਡੀਏ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦਾ ਜਾਂ ਫਿਰ ਪੈਨਸ਼ਨ ਨੂੰ ਜਲਦੀ ਮਿਲਦੀ ਜਿਹੜੀ ਕਿ ਮਿਲੇਗੀ ਉਮੀਦ ਹੈ, ਜਿਸ ਦੇ ਨਾਲ ਪੈਨਸ਼ਨਰਜ਼ ਵਰਗ ਜਾਂ ਕਹਿ ਲਓ ਕਿ ਸਰਕਾਰੀ ਮੁਲਾਜ਼ਮ ਨੇ ਜੋ ਉਹ 55% ਡੀਏ ਦੇ ਵਿੱਚ ਉਹਨਾਂ ਦੀ ਜੋ ਜ਼ਿੰਦਗੀ ਹੈ, ਉਹਨਾਂ ਦਾ ਗੁਜ਼ਾਰਾ ਉਹ ਕਾਫੀ ਵਧੀਆ ਤਰੀਕੇ ਨਾਲ ਹੋ ਸਕਦਾ ਹੈ, ਕਿਉਂਕਿ ਮਹਿੰਗਾਈ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਖਰਚੇ ਵਧਣ ਦੇ ਸੁਭਾਵਿਕ ਹਨ। ਪਰ ਜੇਕਰ ਉਹਨਾਂ ਨੂੰ 55% ਤੇ ਹੁਣ ਦੇ ਡੀਏ ਦੇ ਨਾਲ 13% ਵੱਧ ਡੀਏ ਜਿਹੜਾ ਕਿ ਮਿਲੇਗਾ, ਤਾਂ ਇਸ ਦੇ ਨਾਲ ਕਾਫੀ ਉਹਨਾਂ ਦੀ ਸਥਿਤੀ ਹੈ ਉਹਦੇ ਵਿੱਚ ਸੁਧਾਰ ਆ ਸਕਦਾ ਹੈ।
ਕਿਉਂਕਿ ਡੀਏ ਲੈਣਾ ਹਰ ਇੱਕ ਮੁਲਾਜ਼ਮ ਦਾ ਅਧਿਕਾਰ ਹੈ। ਹਰ ਇੱਕ ਪੈਨਸ਼ਨਰ ਉਹਨਾਂ ਦਾ ਬਣਦਾ ਡੀਏ ਮਿਲਣਾ ਚਾਹੀਦਾ ਹੈ, ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ 55% ਦਿੱਤਾ ਜਾ ਰਿਹਾ, ਪਰ ਮੁਲਾਜ਼ਮਾਂ ਨੂੰ ਪੰਜਾਬ ਦੇ ਵਿੱਚ ਸਿਰਫ ਅਤੇ ਸਿਰਫ 42% ਦਿੱਤਾ ਜਾ ਰਿਹਾ ਹੈ। ਪਰ ਹੁਣ ਪੰਜਾਬ ਸਰਕਾਰ ਦੇ ਵੱਲੋਂ ਵੀ ਮੁਲਾਜ਼ਮਾਂ ਦਾ ਜੋ ਡੀਏ ਹੈ, ਉਹ 42% ਤੋਂ ਵਧਾ ਕੇ 55% ਕੀਤਾ ਜਾਏਗਾ ਜਾਂ ਨਹੀਂ, ਜਾਂ ਫਿਰ ਪੰਜਾਬ ਦੇ ਮੁਲਾਜ਼ਮ ਜਾਂ ਪੈਨਸ਼ਨਰ ਨੇ ਉਹਨਾਂ ਨੂੰ ਹਜੇ ਹੋਰ ਵੀ ਇੰਤਜ਼ਾਰ ਕਰਨਾ ਪਏਗਾ। ਸੋ ਦੋਸਤੋ, ਦੱਸ ਦਈਏ ਕਿ ਵੈਸਟ ਬੰਗਾਲ ਦੇ ਵਿੱਚ ਜੋ ਫੈਸਲਾ ਸਰਕਾਰ ਦੇ ਵੱਲੋਂ ਸਰਕਾਰ ਨੂੰ ਜੋ ਫੈਸਲਾ ਸੁਣਾਇਆ ਸੁਪਰੀਮ ਕੋਰਟ ਨੇ, ਉਹਦੇ ਵਿੱਚ ਕਾਫੀ ਲੰਮਾ ਸੰਘਰਸ਼ ਮੁਲਾਜ਼ਮਾਂ ਨੂੰ ਕਰਨਾ ਪੈ ਰਿਹਾ ਤੇ ਉਹਨਾਂ ਨੇ ਕਾਫੀ ਲੰਮੇ ਸਮੇਂ ਤੋਂ ਆਪਣੇ ਜੋ ਕਹਿ ਲਈਏ ਕਿ ਜੋ ਰੋਸ ਪ੍ਰਦਰਸ਼ਨ ਵੀ ਕੀਤਾ ਸੀ ਸੁਪਰੀਮ ਕੋਰਟ ਦੇ ਵਿੱਚ ਲਾ ਲਓ, ਜਾਂ ਫਿਰ ਉਸ ਤੋਂ ਜਿਹੜੀਆਂ ਛੋਟੀਆਂ ਜੋ ਥੱਲੇ ਅਦਾਲਤਾਂ ਸੀ, ਹਾਈ ਕੋਰਟ, ਉਹਨਾਂ ਦੇ ਵਿੱਚ ਵੀ ਉਹਨਾਂ ਨੂੰ ਕਾਫੀ ਪੇਸ਼ੀਆਂ ਤੇ ਜਾਣਾ ਪਿਆ। ਵਾਰ-ਵਾਰ ਉਹਨਾਂ ਨੂੰ ਪੇਸ਼ੀਆਂ ਤੇ ਜਾਣ ਪੈਣ ਦੇ ਕਾਰਨ ਉਹਨਾਂ ਦੇ ਖਰਚੇ ਵੱਧਦੇ ਹਨ, ਮੁਲਾਜ਼ਮਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਤੇ ਜੇਕਰ ਉਹਨਾਂ ਨੂੰ ਫਿਰ ਵੀ ਹੱਕ ਨਹੀਂ ਮਿਲਦਾ ਤਾਂ ਉਹ ਨਿਰਾਸ਼ ਹੋ ਜਾਂਦੇ ਆ। ਪਰ ਇਸ ਵਾਰ ਸੁਪਰੀਮ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਤੋਂ ਬਾਅਦ ਪੰਜਾਬ ਸਰਕਾਰ ਦੇ ਮੁਲਾਜ਼ਮਾਂ, ਜੋ ਪੈਨਸ਼ਨਰ ਵਰਗ ਹੈ, ਉਹਨਾਂ ਦੇ ਵਿੱਚ ਵੀ ਹੁਣ ਜਿਹੜੀ ਕਿ ਉਮੀਦ ਦੀ ਕਿਰਨ ਜਾਗੀ ਹੈ ਅਤੇ ਉਹਨਾਂ ਨੂੰ ਲੱਗ ਰਿਹਾ ਹੈ ਕਿ ਜੇਕਰ ਸੁਪਰੀਮ ਕੋਰਟ ਦੇ ਵੱਲੋਂ ਪੰਜਾਬ ਦੇ ਮੁਲਾਜ਼ਮ ਜਾਂ ਪੈਨਸ਼ਨਰਸ ਨੂੰ ਲੈ ਕੇ ਜੇਕਰ ਕੋਈ ਵੀ ਵੱਡੀ ਜਿਹੜੀ ਹੈ ਅਪਡੇਟ, ਦਿਸ਼ਾ ਨਿਰਦੇਸ਼ ਜਿਹੜੇ ਦਿੱਤੇ ਜਾਂਦੇ ਆ ਤੇ ਗਏ ਆ, ਤਾਂ ਇਹ ਬਹੁਤ ਵੱਡਾ ਤੇ ਮਹੱਤਵਪੂਰਨ ਫੈਸਲਾ ਹੋਵੇਗਾ। ਕਿੰਨਾ ਹੋਰ ਲੰਮਾ ਸਮਾਂ ਜਿਹੜਾ ਵੇਟ ਕਰਨਾ ਪਵੇਗਾ ਪੰਜਾਬ ਸਰਕਾਰ ਦੇ ਵਿੱਚ, ਜਾਂ ਜੋ ਪੰਜਾਬ ਸਰਕਾਰ ਦੇ ਮੁਲਾਜ਼ਮ ਨੇ ਉਹਨਾਂ ਨੂੰ, ਪੈਨਸ਼ਨਰ ਨੂੰ ਕਿੰਨਾ ਵੇਟ ਕਰਨਾ ਪਵੇਗਾ, ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਖਾਸ ਅਪਡੇਟ। ਧੰਨਵਾਦ ਜੀ।